ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਦਾਸ ਦੀਪ ਸਿੰਘ ਖਾਲਸਾ ਫੌਜ ਨਿਹੰਗ ਸਿੰਘ ਸੰਗਤਾਂ ਦੇ ਚਰਨਾਂ 'ਚ ਹਾਜ਼ਰ ਆ। ਮੈਂ ਤੁਹਾਡੇ ਨਾਲ ਦੋ ਚਾਰ ਮਿੰਟ ਗੱਲਬਾਤ ਕਰਨੀ ਆ, ਜਿਹੜੀ ਕਿ ਆਪਾਂ ਤੁਹਾਨੂੰ ਵੀਡੀਓ ਦਿਖਾਉਨੇ ਆ ਪਹਿਲਾਂ ਬਕਾਇਦਾ, ਫਿਰ ਗੱਲ ਕਰਾਂਗੇ। ਇੱਕ ਨਾ ਮੁੰਡਾ ਉੱਥੇ ਦਰਬਾਰ ਸਾਹਿਬ ਸ੍ਰੀ ਹਰਿਮੰਦਰ ਸਾਹਿਬ ਇੱਥੇ ਸੇਵਾ ਕਰਨ ਗਿਆ, ਜਿਹੜੇ ਮੁੰਡੇ ਕਰਦੇ ਹੀ ਆਪਣੇ ਜਾਂਦੇ ਸੇਵਾਵਾਂ। ਪਾਲਕੀ ਸਾਹਿਬ ਜਦੋਂ ਆਪਾਂ ਪ੍ਰਕਾਸ਼ ਵੇਲੇ ਜਾਂ ਸੁੱਖ ਆਸਣ ਵੇਲੇ ਲੈ ਕੇ ਆਉਂਦੇ ਆ ਨਾ, ਉੱਥੋਂ ਦੇ ਜਿਹੜੇ ਕਿ ਪੱਗਾਂ ਬੰਨ੍ਹ ਕੇ ਆਪਣੇ ਸ਼੍ਰੋਮਣੀ ਕਮੇਟੀ ਦੇ ਮੁਲਾਜ਼ਮ ਜਿਹੜੀਆਂ ਖੱਟੀਆਂ ਖੱਟੀਆਂ ਪੱਗਾਂ ਬੰਨ੍ਹਦੇ ਆ, ਉਹਨਾਂ ਦੀ ਕਰਤੂਤ ਵੇਖ ਲਓ। ਆਪਣੇ ਬੰਦਿਆਂ ਦੀ ਆਪ ਹੀ ਪੱਗਾਂ ਲਾਹੁਣ ਡਏ ਆ ਤੇ ਆਪਣੇ ਬੰਦਾ ਬੰਦਿਆਂ ਦੇ ਲੱਕਾਂ ਵਿੱਚ ਕੂਹਣੀਆਂ ਮਾਰ ਮਾਰ ਕੇ ਤੇ ਉਹਨਾਂ ਦੇ ਆਪ ਹੀ ਸਿਰ ਭੰਨਣ ਡਏ ਆ। ਲੱਖ ਦੀ ਲਾਹਨਤ ਯਾਰ ਇਹੋ ਜਿਹੇ ਕੰਮ ਦੇ ਉੱਤੇ। ਮੈਂ ਤੁਹਾਨੂੰ ਦਿਖਾਉਣਾ ਵੀਡੀਓ ਤੇ ਨਾਲ ਤੁਸੀਂ ਵੀਡੀਓ ਸ਼ੇਅਰ ਜ਼ਰੂਰ ਕਰਿਓ। ਉਹ ਮੁੰਡਾ ਆਂਦਾ ਵੀ ਮੇਰੀ ਕਿਸੇ ਵੀ ਬੰਦੇ ਨੇ ਸਪੋਰਟ ਨਹੀਂ ਕੀਤੀ, ਮੇਰੀ ਕਿਸੇ ਵੀ ਬੰਦੇ ਨੇ ਗੱਲ ਨਹੀਂ ਕੀਤੀ, ਤੇ ਮੈਂ ਇਹ ਕਹਿਣਾ ਚਾਹੁੰਦਾ ਵੀ ਅਸੀਂ ਲਾਹਨਤਾਂ ਜੋ ਪਾਉਂਦੇ ਇਹੋ ਜਿਹੀਆਂ ਕਰਤੂਤਾਂ ਕਰਨ ਵਾਲਿਆਂ ਨੂੰ। ਵੀਡੀਓ ਸ਼ੇਅਰ ਕਰ ਦਿਓ ਯਾਰ, ਜੇ ਮੁੰਡੇ ਮੁੰਡੇ ਨੂੰ ਤੁਸੀਂ ਉਹਦਾ ਦਿਲ ਰੱਖਣਾ ਤਾਂ ਸ਼ੇਅਰ ਜ਼ਰੂਰ ਕਰਿਓ। ਆਓ ਮੈਂ ਤੁਹਾਨੂੰ ਪਹਿਲਾਂ ਵੀਡੀਓ ਦਿਖਾਉਣਾ ਆ, ਫਿਰ ਗੱਲ ਕਰਦੇ ਹਾਂ।
ਮੇਰਾ ਪਰਨਾ ਲਾਤਾ, ਨਾਲ ਉਹਨਾਂ ਨੇ ਮੈਨੂੰ ਗਾਲ ਵੀ ਕੱਢੀ। ਪਰਨਾ ਲਾਹ ਕੇ ਮੇਰਾ ਪੈਰਾਂ ਦੇ ਵਿੱਚ ਸੱਟ ਦਿੱਤਾ ਤੇ ਮੈਂ ਪਰਨਾ ਚੱਕ ਕੇ ਆਪਣੇ ਸਿਰ ਤੇ ਉਦਾਂ ਹੀ ਰੱਖ ਕੇ ਪਿੱਛੇ ਹੋ ਗਿਆ ਕਿ ਮੈਂ ਚਲੋ ਬੰਨ੍ਹ ਲੈਣਾ। ਉਹਨਾਂ ਨੇ ਫਿਰ ਵੀ ਮੈਨੂੰ ਧੱਕਾ ਮਾਰ ਕੇ ਗਾਂਹ ਕਰ ਦਿੱਤਾ, ਨਾਲ ਮੈਨੂੰ ਗਾਲ ਕੱਢੀ। ਵਾਹਿਗੁਰੂ ਸਾਨੂੰ ਚਾਰ ਪੰਜ ਸਾਲ ਹੋ ਗਏ ਨੇ ਮੈਂ ਮੱਥਾ ਟੇਕਣ ਅਸੀਂ ਜਾਂਦੇ ਜਦੋਂ ਗੁਰਪੁਰਬ ਹੁੰਦਾ, ਮਹਾਰਾਜ ਨਾਲ ਬਹੁਤ ਆਪਣਾ ਦਿਲੋਂ ਪਿਆਰ, ਬਹੁਤ ਪ੍ਰੇਮ ਪਿਆਰ। ਅਸੀਂ ਮਹਾਰਾਜ ਦੇ ਪ੍ਰਤੀ ਜਾਂਦੇ, ਅਸੀਂ ਇਹਨਾਂ ਦੇ ਕੰਮ ਨੂੰ ਥੋੜਾ ਜਾਂਦੇ। ਜੇ ਅਸੀਂ ਇਹਨਾਂ ਦੇ ਲਈ ਜਾਣਾ ਹੋਵੇ, ਅਸੀਂ ਤਾਂ ਕਦੀ ਨਾ ਜਾਈਏ।
ਜਿਨ੍ਹਾਂ ਨੇ ਪੀਲੀ ਦਸਤਾਰ ਸਜਾਈ, ਉਹਨਾਂ ਨੇ ਕੀ ਕੁਝ ਬੋਲਿਆ ਜਾਂ ਧੱਬਾ ਮਾਰਿਆ ਜਾਂ ਧੱਕੇ ਦੇ?
ਹਾਂਜੀ ਹਾਂਜੀ ਹਾਂਜੀ। ਉਹਨਾਂ ਨੇ ਮੈਨੂੰ ਪਿੱਛੋਂ ਧੌਣ ਤੋਂ ਫੜ ਲਿਆ। ਜਿਹੜੇ ਅੱਗੇ ਹੀ ਬਾਬਾ ਜੀ, ਉਹਨਾਂ ਨੇ ਮੈਨੂੰ ਅੱਗੋਂ ਧੌਣ ਤੋਂ ਫੜ ਲਿਆ। ਰੱਬ ਨਾ ਕਰੇ, ਮੰਨ ਲਓ ਜੇ ਮੈਂ ਉਹਨਾਂ ਦੀ ਦਸਤਾਰ ਲਾਹ ਦਿੰਦਾ ਤੇ ਮੈਂ ਜੇ ਦਸਤਾਰ ਲਾਹ ਦਿੰਦਾ, ਇਹਨਾਂ ਨੇ ਮੈਨੂੰ ਇੱਕ ਮਿੰਟ ਲਾਉਣਾ ਸੀ ਮਾਰਨ ਲੱਗਿਆ ਕਿ ਇਹ ਸਾਡੇ ਤੇ ਚੜ੍ਹਾਈ ਕਰਕੇ ਆ ਗਿਆ, ਇਹਨੇ ਕੋਈ ਗਲਤ ਕੰਮ ਹਰਕਤ ਕਰਨੀ ਸੀ, ਅਸੀਂ ਇਹਨੂੰ ਮਾਰ ਦਿੱਤਾ। ਮੇਰੀ ਦਸਤਾਰ ਲਾਤੀ, ਮੇਰਾ ਕੁਛ ਨਹੀਂ। ਪਰ ਮੈਂ ਜਦੋਂ ਘਰੇ ਆ ਕੇ ਦੱਸਿਆ, ਮੇਰੇ ਘਰਦਿਆਂ ਨੇ ਵੀਡੀਓ ਵੇਖੀ, ਮੇਰੇ ਘਰਦਿਆਂ ਨੂੰ ਦੁੱਖ ਲੱਗਾ, ਕਹਿੰਦੇ ਵੀ ਤੂੰ ਜਾਣਾ ਹੀ ਨਹੀਂ।
ਸਾਡੀ ਜਿਹੜੀ ਪੱਗ ਹੈ, ਸਾਡੇ ਸਿਰ ਦਾ ਤਾਜ ਹੈ। ਜੇਕਰ ਤਾਜ ਨੂੰ ਤੁਸੀਂ ਪੈਰਾਂ ਦੇ ਵਿੱਚ ਰੋਲਣਾ ਹੈ।
ਪਰਨਾ ਕਿਸੇ ਦਾ ਲਾਹ ਕੇ ਪੈਰਾਂ 'ਚ ਸੱਟ ਦੇਣਾ, ਜੇ ਸੱਟ ਵੀ ਦਿੱਤਾ, ਮੈਂ ਮੰਨਦਾ ਇਹ ਚੱਕ ਕੇ ਮੇਰੇ ਸਿਰ ਤੇ ਰੱਖ ਦਿੰਦੇ ਫਿਰ ਕਿੰਨਾ ਵਧੀਆ ਲੱਗਦਾ। ਅਸੀਂ ਵਾਹਿਗੁਰੂ ਜੀ ਉਹਨਾਂ ਨੂੰ ਕੁਝ ਵੀ ਨਹੀਂ ਕਹਿਣਾ, ਅਸੀਂ ਉਹਨਾਂ ਕੋਲ ਸੋਰੀ ਤੱਕ ਵੀ ਨਹੀਂ ਮੰਗਵਾਉਣੀ। ਅਸੀਂ ਕੌਣ ਹੁੰਨੇ ਸੋਰੀਆਂ ਮੰਗਵਾਉਣ ਵਾਲੇ? ਉਹ ਗੁਰੂ ਰਾਮਦਾਸ ਜੀ ਆਪੇ ਨਿਬੇੜਨਗੇ ਜੋ ਵੀ ਕੁਝ ਹੋਊਗਾ। ਇੱਕ ਮੁੰਡਾ ਮੇਰੇ ਪਿੱਛੇ ਖੜਾ ਸੀ, ਉਹ ਕਲਕੱਤਾ ਤੋਂ ਆਇਆ। ਉਹ ਮੈਨੂੰ ਵੀਰਾ ਕਹਿੰਦਾ, ਮੈਂ ਅੱਜ ਤੋਂ ਬਾਅਦ ਵੀਰੇ ਕਦੀ ਨਹੀਂ ਆਊਂਗਾ, ਮੈਂ ਜੋ ਤੁਹਾਡੇ ਨਾਲ ਵੇਖ ਲਿਆ। ਪਹਿਲਾਂ ਤਾਂ ਕਿਸੇ ਨੂੰ ਰਿਐਕਟ ਨਹੀਂ ਕੀਤਾ, ਕਿਸੇ ਨੂੰ ਲੱਗਾ ਚੱਲ ਕੋਈ ਗੱਲ ਨਹੀਂ, ਤੇਰੀ ਦਸਤਾਰ ਉਤਰ ਗਈ ਠੀਕ। ਜਦੋਂ ਵੀਡੀਓ ਵੇਖੀ, ਵੀਡੀਓ ਦੁਬਾਰਾ ਵੇਖਣ ਨੂੰ ਦਿਲ ਹੀ ਨਹੀਂ ਕਰਦਾ।
ਇਹਨਾਂ ਨੇ ਕੂਹਣੀਆਂ ਮਾਰਦੇ ਬੰਦਿਆਂ ਦੇ, ਕੂਹਣੀਆਂ ਏਦਾਂ ਕਰਕੇ ਮਾਰਦੇ ਨੇ, ਮੁੱਕੇ ਮਾਰਦੇ ਨੇ। ਮੈਨੂੰ ਧੌਣ ਤੋਂ ਫੜ ਕੇ ਐਦਾਂ ਹੀ ਐਦਾਂ ਹੀ ਵਾਹਿਗੁਰੂ, ਐਵੇਂ ਜਨਾਨੀਆਂ ਦੀਆਂ ਚੁੰਨੀਆਂ ਲੱਥ ਗਈਆਂ, ਕੀ ਕੁਛ ਹੋ ਗਿਆ।
ਹੋਰਾਂ ਸਿੰਘਾਂ ਦੇ ਵੀ ਐਂ ਵੱਜਦੇ।
ਜਦੋਂ ਅਰਦਾਸ ਹੋਣ ਲੱਗੀ ਉਦੋਂ ਮੈਨੂੰ ਮੁੰਡੇ ਨਾਲ ਖੜੇ ਸੀ ਹੋਰ ਮੇਰੇ, ਉਹ ਕਹਿੰਦੇ ਵੀਰੇ ਤੁਸੀਂ ਨੀਚੇ ਬਹਿ ਕੇ ਪਰਨਾ ਬੰਨ੍ਹ ਲਓ। ਫਿਰ ਮੈਂ ਨੀਚੇ ਬਹਿ ਕੇ ਪਰਨਾ ਬੰਨ੍ਹ ਕੇ ਫਿਰ ਅੰਦਰ ਜਾ ਕੇ ਮੱਥਾ। ਅਸੀਂ ਮਹਾਰਾਜ ਦੇ ਘਰੋਂ ਕਦੀ ਨਹੀਂ ਟੁੱਟ ਸਕਦੇ, ਸਾਡੇ ਨਾਲ ਜੋ ਮਰਜ਼ੀ ਹੋ ਜਾਏ। ਉੱਥੇ ਭਾਵੇਂ ਸਾਡੀ ਧੌਣ ਵੀ ਲਾਹ ਦਿੱਤੀ ਜਾਵੇ ਕਿ ਅਸੀਂ ਉੱਥੇ ਹੀ ਰਹਿਣਾ। ਆਹ ਚੀਜ਼ ਵੇਖ ਕੇ ਜਿਹੜਾ ਜੁੜਿਆ ਉਹ ਵੀ ਟੁੱਟੇਗਾ।
ਹੈਲੋ। ਹੈਲੋ ਜੀ, ਮੇਰੀ ਜਥੇਦਾਰ ਸਾਹਿਬ ਨਾਲ।
ਹਾਂਜੀ ਸੰਗਤ ਜੀ, ਤੁਸੀਂ ਦੇਖ ਲਿਆ ਕਿ ਮੁੰਡੇ ਦੀ ਦਸਤਾਰ ਲਾਹੀ ਆ ਇੱਕ, ਜਿਹੜੇ ਕਿ ਸ਼੍ਰੋਮਣੀ ਕਮੇਟੀ ਦੇ ਮੁਲਾਜ਼ਮ ਆ। ਮੈਂ ਪ੍ਰਧਾਨ ਸਾਹਿਬ ਨੂੰ ਤੇ ਸਿੰਘ ਸਾਹਿਬ ਜਥੇਦਾਰ ਕੁਲਦੀਪ ਸਿੰਘ ਗੜਗੱਜ ਸਾਹਿਬ ਨੂੰ ਕਹਿਣਾ ਚਾਹੁੰਦਾ ਆ ਕਿ ਆਹ ਤੁਹਾਡੇ ਬੰਦੇ ਇਦਾਂ ਦੀਆਂ ਕਰਤੂਤਾਂ ਕਰਨ ਡੇ ਫਿਰਨ ਡੇ ਆ। ਕੀ ਤੁਹਾਡੇ ਨਾਲ ਕਿਸੇ ਨੇ ਜੁੜਨਾ ਤੇ ਕੀ ਤੁਹਾਡੇ ਇੱਥੇ ਆਉਣਾ ਕਿਸੇ ਨੇ? ਉਹ ਤੁਹਾਡੇ ਬੰਦਿਆਂ ਨੇ ਮੁੰਡੇ ਆਪਣੇ ਪੰਜਾਬੀ ਬੱਚੇ ਦੀ ਪੱਗ ਲਾਹ ਕੇ ਪੈਰਾਂ 'ਚ ਰੋਲ ਦਿੱਤੀ ਆ ਤੇ ਉਸਦੇ ਲੱਕ ਦੇ ਵਿੱਚ ਵੱਟ-ਵੱਟ ਕੇ ਮੁੱਕੀਆਂ ਤੇ ਕੂਹਣੀਆਂ ਮਾਰ-ਮਾਰ ਕੇ ਉਹਦਾ ਲੱਕ ਭੰਨ ਦਿੱਤਾ। ਤੇ ਦਸਤਾਰ ਜਿਹੜੀ ਨੂੰ ਅਸੀਂ ਕਹਿੰਦੇ ਆ ਵੀ ਦਸਤਾਰ ਸਾਡੇ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਬਖਸ਼ੀ ਆ, ਆਹ ਤੁਸੀਂ ਮੁੱਲ ਪਾਉਣ ਡਏ ਆ। ਤੁਸੀਂ ਦਸਤਾਰਾਂ ਦਾ ਮੁੱਲ ਆਹ ਪਾਉਣ ਡਏ, ਤੁਸੀਂ ਪ੍ਰਚਾਰ ਆਹ ਕਰਨ ਡਏ ਆ ਵੀ ਅਸੀਂ ਪ੍ਰਚਾਰ ਕਰਨ ਡਏ ਆ। ਲੋਕੀ ਵੀ ਉਹੋ ਜਿਹੇ ਜਿਹੜੇ ਇਕੱਠੇ ਹੋ ਕੇ ਤੁਹਾਨੂੰ ਲੱਖਾਂ ਰੁਪਈਆ ਚੜਾ ਚੜਾ ਕੇ ਦੇਣ ਡਏ, ਚੌਧਰੀਆਂ ਨੂੰ ਤੁਸੀਂ ਬਹਿ ਕੇ ਖਾਣ ਡਏ ਆ। ਸ਼ਰਮ ਕਰੋ ਲਾਹਨਤੀਓ। ਕੁਝ ਕੁ ਬੰਦੇ ਜਿਹੜੇ ਕੁਝ ਕੁ ਬੰਦੇ ਸ਼੍ਰੋਮਣੀ ਕਮੇਟੀ ਦਾ ਉਹਨਾਂ ਨੇ ਨਾਮ ਬਦਨਾਮ ਕਰਕੇ ਰੱਖ ਦਿੱਤਾ ਚੌਧਰੀਆਂ ਨੇ। ਕੀ ਉਹ ਭਈਆ ਸੀ ਹੈ ਜਿਹੜੇ ਮਹਾਰਾਜ ਦੀਆਂ ਬੇਅਦਬੀਆਂ ਕਰਦੇ ਫਿਰਦੇ? ਉਹਨਾਂ ਦੇ ਉਹਨਾਂ ਦੇ ਦੁਆਲੇ ਤੁਹਾਡੇ ਕੋਲ ਤਾਂ ਮੁੱਕੀ ਫਿਰਦੀ ਨਹੀਂ, ਉਹਨਾਂ ਦੁਆਲੇ ਉਹਨਾਂ ਦੀਆਂ ਦਸਤਾਰਾਂ ਲਾਹ ਕੇ ਡਾਂਗ ਤਾਂ ਫਿਰਦੀ ਨਹੀਂ ਗੀ। ਇਹ ਜਿਹੜੇ ਕੋਈ ਸੇਵਾ ਕਰਨ ਵਾਸਤੇ ਆਏ ਆ, ਜੇ ਮੰਨ ਲਓ ਉਹਨੇ ਪਾਲਕੀ ਸਾਹਿਬ ਦੀ ਸੇਵਾ ਕਰਨੀ ਆ, ਜੇ ਮੰਨ ਲਓ ਚੌਰ ਸਾਹਿਬ ਦੀ ਸੇਵਾ ਕਰਨੀ ਆ, ਤੇ ਕੀ ਤੁਸੀਂ ਲੱਤਾਂ ਤੇ ਮੁੱਕੀਆਂ ਮਾਰ ਮਾਰ ਕੇ ਉਹਨਾਂ ਦਾ ਸਿਰ ਪਾੜੋਗੇ, ਦਸਤਾਰਾਂ ਲਾਹ ਕੇ ਪੈਰਾਂ 'ਚ ਰੋਲੋਗੇ ਉਹਨਾਂ ਦੀਆਂ? ਲੱਖ ਦੀ ਲਾਹਨਤ ਯਾਰ ਇਹੋ ਜਿਹੇ ਕੰਮ ਕਰਨ ਵਾਲੇ ਤੇ, ਲੱਖ ਦੀ ਲਾਹਨਤ ਯਾਰ। ਕਹਿਣ ਡਿਆ ਵੀ ਇਧਰੋਂ ਕਲਕੱਤੇ ਵੱਲੋਂ ਇਧਰੋਂ ਆਇਆ ਪੰਜਾਬ ਦੀ ਸਟੇਟ ਤੋਂ ਬੰਦਾ ਬਾਹਰੋਂ, ਤੇ ਕਹਿੰਦਾ ਵੀ ਮੈਂ ਅੱਜ ਅੱਜ ਤੋਂ ਗਾਂਹ ਇਹ ਜਗ੍ਹਾ ਤੇ ਨਹੀਂ ਆਉਂਗਾ, ਇਸ ਜਗ੍ਹਾ ਤੇ ਨਹੀਂ ਆਉਂਗਾ। ਆਪਣੇ ਪੰਜਾਬੀ ਭਰਾਵਾਂ ਨੂੰ, ਵੀਰਾਂ ਭਰਾਵਾਂ ਨੂੰ ਤੁਸੀਂ ਗੁਰੂ ਦੇ ਘਰ ਦੇ ਨਾਲੋਂ ਤੋੜਨ ਡਏ ਆ। ਸ਼ਰਮ ਆਉਣੀ ਚਾਹੀਦੀ ਤੁਹਾਨੂੰ, ਸ਼ਰਮ ਆਉਣੀ ਚਾਹੀਦੀ ਆ। ਇਹ ਮੇਰੀ ਵੀਡੀਓ ਸਾਰੇ ਸ਼ੇਅਰ ਕਰਿਓ, ਜਿੰਨੇ ਤੁਹਾਡੇ ਚੈਨਲ ਹੈਗੇ ਫੇਸਬੁੱਕਾਂ ਦੇ ਉਹਨਾਂ ਤੇ ਵੀ ਪਾ ਲਿਓ। ਇਹ ਆਪਣੇ ਵੱਲੋਂ ਕੋਈ ਨਹੀਂ ਤੁਹਾਨੂੰ ਮਨਾਹੀ ਵੀ ਤੁਸੀਂ ਸਾਡੀ ਵੀਡੀਓ ਕੋ ਪਾਈ ਆ, ਤੁਸੀਂ ਸਾਡੀ ਵੀਡੀਓ ਕੋ ਚਲਾਈ ਆ। ਜਦੋਂ ਪ੍ਰਚਾਰ ਹੀ ਕਰਨ ਡਏ ਆ ਤਾਂ ਫਿਰ ਹੇਕ ਥਾਣ ਕੇ ਪ੍ਰਚਾਰ ਕਰਦੇ, ਸਾਨੂੰ ਕਿਸੇ ਦੀ ਪਰਵਾਹ ਨਹੀਂ ਗੀ।
ਕਹਿੰਦਾ ਵੀ ਜੇ ਮੈਂ ਮੇਰੀ ਦਸਤਾਰ ਕਹਿੰਦਾ ਲਾਹਤੀ ਆ ਤੇ ਕਿਸੇ ਨੂੰ ਦੁੱਖ ਨਹੀਂ ਹੋਇਆ ਤੇ ਮੇਰੀ ਕਿਸੇ ਨੇ ਗੱਲ ਨਹੀਂ ਕੀਤੀ, ਮੇਰੇ ਤੱਕ ਵੀਡੀਓ ਅੱਜ ਮਿਲੀ ਮੈਨੂੰ। ਕਹਿੰਦਾ ਜੇ ਮੈਂ ਇਹਦੀ ਇਹਦੀ ਦਸਤਾਰ ਮਸੰਦ ਲਈ ਲਾਹ ਦਿੰਦਾ ਨਾ ਤੇ ਇਹਨਾਂ ਨੇ ਮੈਨੂੰ ਉੱਥੇ ਕਹਿੰਦਾ ਝਟਕਾ ਦੇਣਾ, ਕਿਰਪਾਨ ਦੇ ਨਾਲ ਵੱਢ ਦੇਣਾ। ਤੇ ਇਹਨਾਂ ਨੇ ਇਲਜ਼ਾਮ ਪਤਾ ਕੀ ਲਾਉਣਾ ਸੀ ਕਿ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀ ਕਰਨ ਆਇਆ ਸੀ। ਤੇ ਉਲਟਾ ਲੋਕਾਂ ਨੇ ਵੀ ਕਹਿਣਾ ਖਾਲਸਾ ਜੀ ਬਹੁਤ ਵਧੀਆ ਕੀਤਾ ਜੇ, ਚੰਗਾ ਕੀਤਾ ਜੇ, ਝਟਕਾਤਾ ਜੇ, ਹਰਿਮੰਦਰ ਸਾਹਿਬ 'ਚ ਬੰਦਾ ਝਟਕਾਇਆ, ਇੱਕ ਬੇਅਦਬੀ ਕਰਨ ਆਇਆ ਸੀ, ਇਹ ਆਰ ਐਸ ਦਾ ਬੰਦਾ ਸੀ। ਪਰ ਉਹ ਬੰਦੇ ਨੇ ਸਮਝਦਾਰੀ ਤੋਂ ਕੰਮ ਮੁੰਡੇ ਨੇ ਲਿਆ ਵੀ ਜੁੱਤੀਆਂ ਖਾ ਲੀਆਂ, ਦਸਤਾਰ ਲਵਾ ਲਈ, ਪਰ ਉਹਨੇ ਆਪਣੇ ਗੁਰੂ ਦੇ ਘਰ ਇਹੋ ਜਿਹਾ ਮਤਲਬ ਗਲਤ ਕੰਮ ਨਹੀਂ ਕੀਤਾ ਵੀ ਲੜਾਈ ਝਗੜਾ ਵਧੇ। ਉਹਨਾਂ ਨੇ ਉਹਦੇ ਕੂਹਣੀਆਂ ਮਾਰੀਆਂ, ਮੁੱਕੀਆਂ ਮਾਰੀਆਂ, ਦਸਤਾਰ ਲਾਹ ਕੇ ਪੈਰਾਂ ਦੇ ਵਿੱਚ ਰੋਲੀ ਆ। ਤੇ ਕਿਸੇ ਪ੍ਰਧਾਨ ਦਾ, ਕਿਸੇ ਜਥੇਦਾਰ ਦਾ, ਕਿਸੇ ਪੰਥ ਦਰਦੀ ਦਾ ਅੱਜ ਤੱਕ ਸੋਸ਼ਲ ਮੀਡੀਆ ਤੇ ਬਿਆਨ ਨਹੀਂ ਆ ਵੀ ਭਾਈ ਤੁਸੀਂ ਗਲਤ ਕੰਮ ਕੀਤਾ, ਕਿਉਂ ਗਲਤ ਕੰਮ ਕੀਤਾ, ਕਾਹਦੇ ਵਾਸਤੇ ਗਲਤ ਕੰਮ ਕੀਤਾ ਆ। ਕਿੱਡੀ ਮਾੜੀ ਗੱਲ ਕੀਤੀ ਯਾਰ, ਸ਼ਰਮ ਆਉਣੀ ਚਾਹੀਦੀ ਇਹੋ ਜਿਹੇ ਲੋਕਾਂ ਨੂੰ ਯਾਰ। ਹੁਣ ਇੱਥੇ ਬੰਦਾ ਕੀ ਕਰੂਗਾ? ਜੇ ਬੰਦਾ ਕੋਈ ਜਾਂਦਾ ਤੇ ਅਗਲਿਆਂ ਦੇ ਉੱਥੇ ਤੇ ਦਸਤਾਰਾਂ ਲਾਹੁੰਦੇ ਅਗਲੇ, ਉੱਥੇ ਤੇ ਕਿਰਪਾਨਾਂ ਮਾਰਦੇ, ਜੁੱਤੀਆਂ ਮਾਰਦੇ, ਤੇ ਉੱਥੇ ਕੀ ਜਾਣਾ। ਹੁਣ ਮੁੰਡਾ ਆਂਹਦਾ ਮੈਂ ਉੱਥੇ ਜਾਣਾ ਨਹੀਂਗਾ, ਮੈਂ ਇੱਥੋਂ ਮਨ ਮੇਰਾ ਟੁੱਟ ਚੁੱਕਾ ਅੰਦਰੋਂ। ਜਿਹੜੇ ਵੇਖਣ ਵਾਲੇ ਕੁਝ ਦੂਰ ਦਰਾਡਿਆਂ ਤੋਂ ਆਉਂਦੇ ਉਹਨਾਂ ਦੇ ਵੀ ਮਨ ਟੁੱਟ ਗਏ, ਉਹ ਵੀ ਵੇਂਹਦੇ ਆ ਵੀ ਕਿਉਂ ਇਹ ਗੱਲਬਾਤ ਬਣੀ ਆ। ਆਪਣੇ ਬੰਦਿਆਂ ਦੀਆਂ ਆਪ ਹੀ ਦਸਤਾਰਾਂ ਲਾਹੋ ਤੇ ਆਪਣੇ ਬੰਦਿਆਂ ਨੂੰ ਆਪ ਹੀ ਜੁੱਤੀਆਂ ਮਾਰੋ। ਵਾਹ ਉਹ ਤੁਹਾਡੇ ਜਰਨੈਲੋ, ਵਾਹ ਉਹ ਤੁਹਾਡੇ ਲੈ ਕੇ ਅੱਸੀ ਅੱਸੀ ਨੱਬੇ ਨੱਬੇ ਹਜ਼ਾਰ ਰੁਪਏ ਤਨਖਾਹ। ਇਹ ਜਿਹੜੇ ਲੋਕ ਤੁਹਾਨੂੰ ਤਨਖਾਹਾਂ ਤਾਂ ਹੀ ਮਿਲਦੀਆਂ ਆ, ਇਹ ਲੋਕ ਗੁਰੂ ਦੇ ਘਰ ਦੇ ਵਿੱਚ ਜਾਂਦੇ, ਸਾਂਝਾ ਸਥਾਨ ਆ ਇਹ, ਤੁਹਾਡਾ ਇਕੱਲਿਆਂ ਦਾ ਨਹੀਂਗਾ ਪੰਥ, ਇਹ ਪੰਥ ਸਭ ਦਾ ਸਾਂਝਾ ਆ। ਜਿਹੜੇ ਗੋਲਕਾਂ 'ਚ ਜਾ ਕੇ ਮਹਾਰਾਜ ਦੇ ਘਰ ਮਹਾਰਾਜ ਨੂੰ ਪੈਸੇ ਦਿੰਦੇ ਨਾ ਲੋਕ, ਰੱਬ ਨੂੰ ਦਿੰਦੇ ਪੈਸੇ, ਤੁਹਾਨੂੰ ਤੇ ਇੱਕ ਰੁਪਈਆ ਨਾ ਦੇਣ ਜਿੱਦਾਂ ਦੀ ਤੁਹਾਡੀਆਂ ਕਰਤੂਤਾਂ ਆ, ਤੁਹਾਨੂੰ ਇੱਕ ਰੁਪਈਆ ਨਾ ਦੇਣ। ਤੁਸੀਂ ਆਪਣੇ ਸਿੱਖਾਂ ਦੇ ਬੱਚਿਆਂ ਦੀਆਂ ਦਸਤਾਰਾਂ ਖੁਦ ਲਾਹੁਣ ਡਏ ਲਾਹਨਤੀਓ, ਸ਼ਰਮ ਕਰੋ ਲਾਹਨਤੀਓ, ਥੋੜੀ ਬੜੀ ਸ਼ਰਮ ਕਰੋ ਲਾਹਨਤੀਓ। ਤੁਸੀਂ ਠੇਕਾ ਲਿਆ ਆਪਣੇ ਸਿੱਖਾਂ ਦੀਆਂ ਦਸਤਾਰਾਂ ਲਾਹੁਣ ਦਾ? ਜੇਕਰ ਤੁਹਾਡੇ ਵਿੱਚ ਜ਼ਿਆਦੀ ਕੋਈ ਤਾਕਤ ਆ, ਜ਼ਿਆਦੀ ਕੋਈ ਜੁਰਤ ਹੈਗੀ ਹੈ ਤਾਂ ਹੋ ਹੋਰ ਕਿਸੇ ਬੰਨੇ ਜਾਓ। ਕਿੱਡੇ ਯਾਰ ਔਂਤਰੇ ਲੋਕ, ਕਿੱਡੇ ਲਾਹਨਤੀ ਯਾਰ ਲੋਕ ਹੈ, ਆਪਣੇ ਬੱਚਿਆਂ ਦੀਆਂ ਦਸਤਾਰਾਂ ਲਾਹੁਣ ਡਏ ਆ। ਜੇ ਉਹ ਬੱਚਾ ਅਗਾੜੀ ਲਾਹ ਦਿੰਦਾ ਇਹਨਾਂ ਦੀ ਦਸਤਾਰ, ਇਹਨਾਂ ਨੇ ਕਿਰਪਾਨ ਦੇ ਨਾਲ ਵੱਢ ਕੇ ਤੇ ਕਹਿਣਾ ਸੀ ਮਹਾਰਾਜ ਦੀ ਬੇਅਦਬੀ ਕਰਨ ਆਇਆ, ਤੇ ਲੋਕਾਂ ਸਾਰਿਆਂ ਨੇ ਕਹਿਣਾ ਵਾਹ ਵੀ ਵਾਹ ਚੰਗਾ ਕੀਤਾ ਜੇ। ਐਵੇਂ ਬੱਚਾ ਮਾਰਿਆ ਜਾਣਾ ਸੀ, ਪਰ ਉਹਨੇ ਸਮਝਦਾਰੀ ਤੋਂ ਕੰਮ ਲਿਆ। ਬਹੁਤ ਜ਼ਿਆਦਾ ਮਾੜੀ ਹਰਕਤ ਆ ਯਾਰ, ਬਹੁਤ ਮਾੜੀ ਹਰਕਤ ਕੀਤੀ ਆ। ਮੈਂ ਸਿੰਘ ਸਾਹਿਬ ਜਥੇਦਾਰ ਨੂੰ ਕਹਿਣਾ ਚਾਹੁੰਦਾ ਜੀ, ਇਸ ਚੀਜ਼ ਉੱਤੇ ਤੁਸੀਂ ਥੋੜਾ ਬੜਾ ਇਹਨਾਂ ਦੇ ਉੱਤੇ ਡੰਡਾ ਕੱਸੋ ਵੀ ਆਈ ਗਈ ਜਿਹੜੀ ਸਾਧ ਸੰਗਤ ਆ ਉਹਦੇ ਉੱਤੇ ਡਾਂਗਾ ਨਾ ਵਰਸਾਓ, ਉਹਦੇ ਤੇ ਮੁੱਕੀਆਂ ਦਾ ਜੁੱਤੀਆਂ ਨਾ ਮਾਰੋ ਉਹਨਾਂ ਨੂੰ ਤੇ ਨਾ ਉਹਨਾਂ ਦੀਆਂ ਦਸਤਾਰਾਂ ਲਾਹੋ।
ਪਿਆਰ ਕਰਨਾ ਸਿਖਾਓ ਇਹਨਾਂ ਨੂੰ। ਮਹਾਰਾਜ ਨੇ ਪਿਆਰ ਕਰਨਾ ਸਿਖਾਇਆ ਹਰ ਇੱਕ ਨੂੰ। ਤੁਹਾਨੂੰ ਪਤਾ ਨਹੀਂ ਕਿਹਦੀ ਗੁੜਤੀ ਚੜ ਗਈ ਆ, ਕਿਹਦੀ ਗੁੜਤੀ ਤੁਹਾਨੂੰ ਆ ਗਈ ਆ। ਲੱਖ ਦੀ ਲਾਹਨਤ ਯਾਰ। ਮੈਂ ਤਾਂ ਵੀਡੀਓ ਵੇਖੀ ਅੱਜ, ਵੇਖ ਕੇ ਤਾਂ ਮੈਨੂੰ ਇੰਨਾ ਗੁੱਸਾ ਚੜਿਆ ਵੀ ਇਹੋ ਜਿਹੇ ਬੰਦਿਆਂ ਨੂੰ ਨਾ ਚਰਸਤੇ 'ਚ ਖਿਲਾਰ ਕੇ ਨਾ ਫਾਹ ਦੇਣਾ ਚਾਹੀਦਾ, ਦੇ ਦੇਣਾ ਚਾਹੀਦਾ ਕਰੇਨ ਦੇ ਨਾਲ ਲਮਕਾ ਕੇ। ਮੁੰਡੇ ਨੇ ਵੀਰ ਕੋਈ ਗਲਤੀ ਨਹੀਂ ਕੀਤੀ, ਮੁੰਡੇ ਨੇ ਸਿਰਫ ਸੇਵਾ ਕਰਨੀ। ਜਦੋਂ ਆਪਾਂ ਮੋਢਾ ਨਹੀਂ ਡਾਹੁੰਦੇ ਵੀ ਮੋਢਾ ਡਾਹ ਕੇ ਆਪਾਂ ਜਾਂਦੇ ਆ, ਤੇ ਇਹ ਬਦੋ ਬਦੀ ਹੋਰ ਵੀ ਮੁੰਡੇ ਜਾ ਕੇ ਲੱਗ ਪੈਂਦੇ ਨਾਲ, ਹੋਰ ਵੀ ਗੱਲਾਂ ਬਾਤਾਂ। ਯਾਰ ਜਿੰਨੀ ਮਰਜ਼ੀ ਕਿਸੇ ਦੀ ਗਲਤੀ ਹੋਵੇ, ਪਰ ਕਿਸੇ ਦੀ ਦਸਤਾਰ ਨੂੰ ਹੱਥ ਨਹੀਂ ਪਾਉਣਾ ਚਾਹੀਦਾ, ਦਸਤਾਰ ਨਹੀਂ ਲਾਉਣੀ ਚਾਹੀਦੀ ਕਿਸੇ ਦੀ ਵੀ ਸਿੱਖ ਦੀ। ਗਲਤੀ ਕਿਸੇ ਨੇ ਉੱਥੇ ਕੀ ਇਹਨੇ ਮੁੰਡੇ ਨੇ ਕਰਤਾ ਹੋਊਗਾ। ਮੁੰਡਾ ਵੀਡੀਓ ਵੇਖ ਲਓ, ਸੁਣ ਲਓ ਸਾਰੀ ਵੀਡੀਓ, ਵੀਡੀਓ ਲੰਮੀ ਹੋਣੀ ਆ। ਮੈਂ ਤੁਹਾਨੂੰ ਟੋਟ ਕੇ ਸੁਣਾਤੇ ਆ ਵੀ ਮਾੜੀ ਗੱਲ ਕੀਤੀ ਇਹਨਾਂ ਨੇ। ਕੋਈ ਇਹਨਾਂ ਦੇ ਵੱਲੋਂ ਸਪਸ਼ਟੀਕਰਨ ਆਇਆ? ਇਹਨਾਂ ਨੇ ਤਾਂ ਮੁੰਡੇ ਨੂੰ ਮੁਕਾ ਦੇਣਾ ਸੀ, ਮਾਰ ਦੇਣਾ ਸੀ ਉੱਥੇ, ਜੇ ਇਹ ਮੁੰਡਾ ਸਮਝਦਾਰੀ ਤੋਂ ਕੰਮ ਨਾ ਲੈਂਦਾ ਤੇ। ਹੱਦ ਹੋ ਗਈ ਯਾਰ ਇਹੋ ਜਿਹੇ ਬੰਦਿਆਂ ਦੀ। ਇਹਨਾਂ ਨੂੰ ਜਾ ਕੇ ਦਓ ਇਹਨਾਂ ਨੂੰ ਪੈਸੇ ਤੇ ਦਓ ਇਹਨਾਂ ਨੂੰ ਜਾ ਕੇ ਰਾਜ, ਤੇ ਇਹਨਾਂ ਨੂੰ ਗੱਡੀਆਂ ਤੇ ਡੇਢ ਡੇਢ ਲੱਖ ਦੇ ਫੋਨ ਲਈ ਫਿਰਦੇ ਆ ਤੇ ਵੱਡੀਆਂ ਵੱਡੀਆਂ ਗੱਡੀਆਂ 'ਚ ਘੁੰਮਦੇ ਆ ਤੁਹਾਡੇ ਸਿਰਾਂ ਦੇ ਉੱਤੋਂ। ਆਪਣੇ ਭਰਾਵੋ, ਮੁੰਡਿਓ, ਨੌਜਵਾਨੋ ਭਰਾਵੋ, ਆਪਣੇ ਪਿੰਡ ਦੇ ਗੁਰਦੁਆਰੇ ਦੇ ਨਾਲ ਜੁੜ ਜਾਓ। ਹਰਮੰਦਰ ਸਾਹਿਬ ਵੀ ਸ੍ਰੀ ਗੁਰੂ ਗ੍ਰੰਥ ਸਾਹਿਬ ਉਹੀ ਆ ਤੇ ਤੁਹਾਡੇ ਪਿੰਡ ਦੇ ਵਿੱਚ ਵੀ ਸ੍ਰੀ ਗੁਰੂ ਗ੍ਰੰਥ ਸਾਹਿਬ ਉਹੀ ਆ। ਤੁਸੀਂ ਜੁੜੇ ਆ ਜਗ੍ਹਾ ਦੇ ਨਾਲ, ਤੁਸੀਂ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਨਾਲ ਨਹੀਂ ਜੁੜੇ। ਤੁਸੀਂ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਨਾਲ ਬਚਨ ਦੇ ਨਾਲ ਨਹੀਂ ਜੁੜੇ, ਤੁਸੀਂ ਜਗ੍ਹਾ ਨਾਲ ਜੁੜੇ ਆ। ਜਿਹੜਾ ਬੰਦਾ ਜਗ੍ਹਾ ਨਾਲ ਜੁੜਦਾ ਉਹ ਕਦੀ ਕਾਮਯਾਬ ਨਹੀਂ ਹੁੰਦਾ। ਆਪਣਾ ਗੁਰੂ ਕੌਣ ਆ? ਆਪਣਾ ਗੁਰੂ ਸ਼ਬਦ ਆ। ਸ਼ਬਦ ਸਾਡਾ ਗੁਰੂ ਆ, ਸ਼ਬਦ ਦੇ ਨਾਲ ਜੁੜੋ, ਸ਼ਬਦ ਨੂੰ ਕਮਾਓ। ਜਿਹੜਾ ਮੁੱਖ ਵਾਕ ਰੋਜ਼ ਆਉਂਦਾ ਉਹਨੂੰ ਕਮਾਓ, ਉਹਨੂੰ ਹਿਰਦੇ 'ਚ ਵਸਾਓ। ਤੁਸੀਂ ਜੁੜੇ ਆ ਜਗ੍ਹਾ ਦੇ ਨਾਲ ਵੀ ਮੈਂ ਖਰੇ ਹਰਿਮੰਦਰ ਸਾਹਿਬ ਜਾ ਕੇ ਸੇਵਾ ਕਰੂੰਗਾ ਤੇ ਖਰੇ ਜ਼ਿਆਦੀ ਉੱਥੇ ਸਫਲ ਹੋਣੀ ਆ, ਤੇ ਜੇ ਪਿੰਡ ਦੇ ਵਿੱਚ ਕਿਤੇ ਗੁਰਦੁਆਰੇ 'ਚ ਸੇਵਾ ਕਰ ਲਾਂਗੇ ਉੱਥੇ ਖਰੇ ਮੰਨੀ ਨਹੀਂ ਜਾਣੀ। ਵਾਹ ਉਹ ਤੁਹਾਡੇ ਕੀ ਸੋਚਦੇ ਆ ਤੁਸੀਂ? ਗੁਰੂ ਨੂੰ ਦੋ ਪਾਰ ਸਮਝਦੇ ਆ ਵੀ ਇੱਥੇ ਪਿੰਡ 'ਚ ਗੁਰੂ ਹੋ ਰਿਹਾ ਤੇ ਉੱਥੇ ਗੁਰੂ ਹੋ ਰਿਹਾ, ਉੱਥੇ ਗੁਰੂ ਜ਼ਿਆਦਾ ਤੇ ਇੱਥੇ ਗੁਰੂ ਥੋੜਾ ਆ। ਉਹ ਗੁਰੂ ਤਾਂ ਜਰਰੇ ਜਰਰੇ ਕਣ ਕਣ ਵਿੱਚ ਵਸਣ ਡਿਆ ਆ, ਉਹ ਗੁਰੂ ਤਾਂ ਤੁਹਾਡੇ ਅੰਦਰ ਬੈਠਾ ਆ। ਉੱਥੇ ਜਾ ਕੇ ਡਾਂਗਾਂ ਖਾਣ ਡਏ ਆ, ਜੁੱਤੀਆਂ ਖਾਣ ਡਏ ਆ। ਉੱਥੇ ਜੇ ਕੋਈ ਜੇ ਕੋਈ ਕਾਲੇ ਪੀਲੇ ਆ ਕੇ ਨਹਾਉਂਦੇ ਆ ਨਾ ਸਰੋਵਰਾਂ ਦੇ ਵਿੱਚ, ਉਹ ਜਿੱਦਾਂ ਮਰਜ਼ੀ ਤਾਰੀਆਂ ਮਾਰਦੇ ਤਰਦੇ ਫਿਰਦੇ ਸਰੋਵਰਾਂ ਦੇ ਵਿੱਚ। ਆਪਣਾ ਜੇ ਕੋਈ ਸਿੱਖ ਬੱਚਾ ਨਹਾਉਣ ਡਿਆ ਤੇ ਉਹ ਡਾਂਗ ਏਦਾਂ ਮਾਰ ਕੇ ਬਰਛੇ ਦੀ ਤੇ ਕਹਿੰਦੇ ਨਿਕਲ ਬਾਹਰ, ਨਿਕਲ ਬਾਹਰ, ਨਿਕਲ ਬਾਹਰ। ਏਦਾਂ ਗੱਲਾਂ ਕਰਦੇ ਆ। ਕੀ ਕਰਨ ਡਏ ਯਾਰ ਤੁਸੀਂ? ਆ ਕੋਈ ਗੱਲ ਹੈ ਯਾਰ? ਆ ਕੀ ਇਹੋ ਜਿਹੇ ਕੰਮ ਫੜੇ ਤੁਸੀਂ? ਆਪਣੇ ਬੱਚਿਆਂ ਨੂੰ ਬਰਛੇ ਮਾਰਦੇ ਫਿਰਦੇ ਪੁੱਠੇ, ਨਿਕਲ ਬਾਹਰ, ਨਿਕਲ ਬਾਹਰ।
ਆਹ ਵੇਖ ਕੀ ਕੰਡ ਆ। ਮੈਂ ਇਹਨਾਂ ਦੀਆਂ ਕਰਤੂਤਾਂ ਇੱਕ ਦਿਨ ਵੀਡੀਓ ਰਿਕਾਰਡ ਕਰਨੀ ਹੈ ਜਾ ਕੇ, ਕਮਲਾ ਸ਼ਦਾਈ ਜਿਹਾ ਬਣ ਕੇ ਮੈਂ ਜਾਣਾ ਆ, ਹੋਰ ਭੇਸ ਧਾਰ ਕੇ ਜਾ ਕੇ ਨਾ ਵੀਡੀਓ ਰਿਕਾਰਡ ਕਰਨੀ ਇਹਨਾਂ ਦੀ। ਮੈਂ ਇਹਨਾਂ ਦੀਆਂ ਮੈਂ ਵੀਡੀਓ ਵੀਡੀਓ ਰਿਕਾਰਡ ਕਰਕੇ ਸਾਰੀਆਂ ਨੈਟ ਤੇ ਚਾੜਨੀਆਂ ਇਹਨਾਂ ਦੀਆਂ ਜਿਹੜੇ ਕਰਤੂਤਾਂ ਕਰਦੇ ਫਿਰਦੇ ਆ। ਲਾ ਲਿਓ ਜ਼ੋਰ ਜਿੱਥੇ ਲਾਉਣਾ ਲਾ ਲਿਓ। ਮੈਂ ਵੀ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਸੁਪੁੱਤਰ ਆ, ਮੈਨੂੰ ਨਹੀਂ ਕਿਸੇ ਦਾ ਵੀ ਡਰ। ਖਾਲਸਾ ਖੁਦ ਖੁਦਾ, ਸਾਨੂੰ ਕਿਸੇ ਦਾ ਡਰ ਨਹੀਂਗਾ, ਮਰਨ ਮੁਰਨ ਦਾ ਨੀ ਡਰ ਕਿਸੇ ਨੂੰ ਵੀ ਹੈਗਾ। ਜੇ ਬੇਸ਼ੱਕ ਮਾੜੀ ਜਿਹੀ ਕਿਤੇ ਜਿੱਥੇ ਮਰਜ਼ੀ ਜੋ ਜੰਗ ਲੜਨੀ ਪਏ ਲੜਾਂਗੇ। ਬਾਕੀ ਗੱਲ ਇਹ ਆ ਵੀ ਰਹਿਣਾ ਸੱਚ ਤੇ ਆ, ਸੱਚ ਤੇ ਖੜਾਂਗੇ, ਸਦਾ ਸੱਚ ਤੇ ਖੜਾਂਗੇ। ਝੂਠ ਦਾ ਸਾਥ ਨਾ ਕਦੀ ਦਿੱਤਾ ਤੇ ਨਾ ਦੇਵਾਂਗੇ ਸਾਥ। ਤੁਸੀਂ ਤਾਂ ਯਾਰ ਆਪਣੇ ਸਿੱਖ ਬੱਚਿਆਂ ਦੀਆਂ ਦਸਤਾਰਾਂ ਲਾਹੁਣ ਡਏ ਆ, ਸ਼ਰਮ ਆਉਣੀ ਚਾਹੀਦੀ ਤੁਹਾਨੂੰ, ਸ਼ਰਮ ਆਉਣੀ ਚਾਹੀਦੀ। ਤਾਂ ਇਹ ਜਿਹੜੇ ਲੋਕ ਜਾਂਦੇ ਨੇ ਉੱਥੇ, ਮੈਂ ਨਹੀਂ ਕਹਿੰਦਾ ਵੀ ਉਹ ਨਾ ਜਾਵੇ ਤੇ ਉਹ ਨਾ ਜਾਵੇ, ਹਿੰਦੂ ਜਾਵੇ, ਮੁਸਲਿਮ ਜਾਵੇ, ਈਸਾਈ ਜਾਵੇ, ਸਿੱਖ ਜਾਵੇ, ਜੈਨੀ, ਬੋਧੀ, ਸਾਰੇ ਜਾਣ, ਸਾਰਿਆਂ ਨਾਲ ਸਾਂਝਾ ਆ, ਚੌਂ ਵਰਨਾਂ ਕੋ ਸਾਂਝਾ ਉਪਦੇਸ਼ ਆ। ਜਿਹੜਾ ਮਰਜ਼ੀ ਕੋਈ ਜਾਵੇ ਉੱਥੇ ਸਭ ਸਭ ਦਾ ਸਤਿਕਾਰ ਚਾਹੀਦਾ। ਤੁਸੀਂ ਤੇ ਆਪਣੇ ਸਿੱਖ ਬੱਚਿਆਂ ਨੂੰ ਮਾਰਨ ਕੁੱਟਣ ਡੈ ਪਏ, ਆਪਣੀਆਂ ਹੀ ਸਿੱਖਾਂ ਦੀਆਂ ਦਸਤਾਰਾਂ ਲਾਹੁਣ ਡਏ ਆ। ਤੁਸੀਂ ਫਿਰ ਕਿੰਨਾਂ ਦੇ ਵਿੱਚੋਂ ਹੋਏ? ਤੁਸੀਂ ਫਿਰ ਤੁਰਕਾਂ ਤੇ ਮੁਗਲਾਂ ਦੇ ਵਿੱਚੋਂ ਹੋਏ ਜੇ। ਜਦੋਂ ਮਹਾਰਾਜ ਨੇ ਕਿਹਾ ਇਕੱਠਿਆਂ ਦਾ ਸੰਸਕਾਰ ਨਾ ਕਰਿਓ, ਜੰਗ 'ਚ ਜਦੋਂ ਮੁਸਲਮਾਨ ਤੁਰਕ ਜਿਹੜੇ ਸੀ ਤੁਰਕ ਜਿਹੜੇ ਸੀ ਉਹਨਾਂ ਦਾ ਤੇ ਜਿਹੜੇ ਸਿੱਖ ਸੀ ਸਾਡੇ ਯੋਧੇ ਸੂਰਮੇ, ਉਹਨਾਂ ਦਾ ਇਕੱਠਿਆਂ ਦਾ ਸੰਸਕਾਰ ਕੀਤਾ ਤੇ ਮਹਾਰਾਜ ਨੇ ਕਿਹਾ ਤੁਸੀਂ ਬਹੁਤ ਮਾੜਾ ਕੀਤਾ ਜੀ। ਕਹਿੰਦੇ ਹੁਣ ਤੁਹਾਡੇ ਘਰ ਹੀ ਇਹ ਜਨਮ ਲੈ ਕੇ ਤੇ ਤੁਹਾਡੀਆਂ ਵਰਗੇ ਪੱਗਾਂ ਦਸਤਾਰਾਂ ਬੰਨ੍ਹ ਕੇ ਨਾ ਤੇ ਤੁਹਾਡਾ ਹੀ ਨੁਕਸਾਨ ਕਰਨਗੇ। ਤੇ ਉਹ ਅੱਜ ਆਪਾਂ ਨੂੰ ਸਮਾਂ ਦਿਖ ਰਿਹਾ, ਉਹੀ ਉਹੀ ਕੁਛ ਹੋ ਰਿਹਾ ਆ। ਇਹਨਾਂ ਦੇ ਕੋਲੋਂ ਬਚਣ ਦੀ ਸਮਝਣ ਦੀ ਲੋੜ ਆ। ਆਪਣੇ ਪਿੰਡ ਦੇ ਲਾਗੇ ਬੰਨੇ ਕਿਸੇ ਗੁਰਦੁਆਰੇ ਦੇ ਨਾਲ ਜੁੜ ਜਾਓ, ਮਰਨ ਮਰਾਉਣ ਵਾਸਤੇ ਐਡੀ ਦੂਰ ਨਾ ਜਾਇਓ। ਜੇ ਮੁੰਡਾ ਮਰ ਜਾਂਦਾ ਨਾ, ਸੋਸ਼ਲ ਮੀਡੀਆ ਤੇ ਖਬਰ ਚੱਲਣੀ ਪੰਦਰਾਂ ਦਿਨ, ਪੱਤਰਕਾਰਾਂ ਨੇ ਇੱਕ ਦੂਜੇ ਦੇ ਮੂੰਹ ਦੇ ਵਿੱਚ ਮੈਕ ਠੂਸਣੇ ਸੀ। ਇਹ ਮੁੰਡਾ ਜਦੋਂ ਗਿਆ ਫਿਰ ਕਿੱਦਾਂ ਮਾਰਿਆ ਜੀ, ਕੀ ਗੱਲਬਾਤ ਹੋਈ ਜੀ? ਹੁਣ ਨਹੀਂ ਕਿਸੇ ਨੇ ਗੱਲ ਕੀਤੀ ਵੀ ਐਡਾ ਵੱਡਾ ਕੰਮ ਹੋ ਗਿਆ, ਹੁਣ ਨਹੀਂ ਗੱਲ ਕੀਤੀ ਕਿਉਂਕਿ ਜਾਨ ਬਚ ਗਈ ਨਾ ਉਹਦੀ। ਜੇ ਉਹ ਮਰ ਜਾਂਦਾ ਨਾ ਫਿਰ ਤੁਹਾਡੇ ਚਾਰ ਵਿਊ ਬਣਨੇ ਸੀ, ਫਿਰ ਤੁਹਾਡੇ ਚਾਰ ਵਿਊ ਆਉਣੇ ਤੁਹਾਨੂੰ। ਜੀਂਦਾ ਜਾਗਦਾ ਬਚ ਕੇ ਆ ਗਿਆ ਉੱਥੋਂ, ਗੁੰਡਿਆਂ ਦੇ ਕੋਲੋਂ, ਗੁੰਡਿਆਂ ਕੋਲ ਬਚ ਕੇ ਆ ਗਿਆ ਆ। ਜਿਹੜੇ ਕੁਝ ਕੁ ਗੁੰਡੇ ਨੇ, ਸਾਰੇ ਇਹਨਾਂ ਨੂੰ ਮੈਂ ਕਹਿੰਦਾ ਜਿਹੜੇ ਗੁੰਡਾਗਰਦੀ ਕਰਨ ਡਏ ਮਹਾਰਾਜ ਦੇ ਘਰ, ਉਹਨਾਂ ਗੁੰਡਿਆਂ ਦੇ ਕੋਲੋਂ ਬਚ ਕੇ ਆ ਗਿਆ। ਸ਼ੁਕਰ ਮਨਾਉਂਦੇ ਆ ਘਰ ਦੇ ਉਹਦੇ ਵੀ ਤੂੰ ਇੱਥੇ ਰਿਹਾ ਕਰ, ਤੂੰ ਨਾ ਜਾਇਆ ਕਰ ਹਰਿਮੰਦਰ ਸਾਹਿਬ। ਤੇ ਕੀ ਉਹ ਟੁੱਟ ਨਹੀਂ ਗਿਆ ਬੰਦਾ ਯਾਰ? ਟੁੱਟ ਗਿਆ ਇਹ ਬੰਦਾ। ਮੁੜ ਕੇ ਸਾਨੂੰ ਤੁਸੀਂ ਕਹਿੰਦੇ ਨਫ਼ਰਤ ਫੈਲਾਉਂਦੇ ਆ, ਵੀਡੀਓ ਸੱਚ ਆਹ ਆਹ ਗੱਲਾਂ ਕਰਦੇ ਆ ਸੱਚੀਆਂ। ਫਿਰ ਫਿਰ ਤੁਸੀਂ ਕਹਿੰਦੇ ਨਫ਼ਰਤ ਫੈਲਾਉਂਦੇ ਆ, ਆਹ ਨਫ਼ਰਤ ਫੈਲਾਉਂਦੇ ਆ, ਨਫ਼ਰਤ ਤੇ ਇਹ ਫੈਲਾ ਰਹੇ ਆ। ਅਸੀਂ ਤਾਂ ਸੱਚ ਬੋਲ ਰਹੇ ਆ, ਸੱਚ ਪੇਸ਼ ਕਰ ਰਹੇ ਆ ਵੀ ਆਹ ਜੇ ਸੱਚ।
ਇਸ ਕਰਕੇ ਭਰਾਵੋ, ਬਚੋ ਇਹੋ ਜਿਹੇ ਗੁੰਡਾਗਰਦੀ ਕਰਨ ਵਾਲੇ ਲੋਕਾਂ ਦੇ ਕੋਲੋਂ ਬਚੋ। ਆਪਣੇ ਪਿੰਡ ਦੇ ਕਿਸੇ ਗੁਰੂ ਘਰ ਦੇ ਨਾਲ ਜੁੜੋ, ਪਿੰਡ ਪ੍ਰਾਣ ਸੇਵਾ ਕਰੋ, ਆਪਣੇ ਗਰੀਬਾਂ ਦੀ, ਭਰਾਵਾਂ ਦੀ, ਵੀਰਾਂ ਦੀ ਸੇਵਾ ਕਰੋ, ਸਿੱਧੀ ਸਿੱਧੇ ਤੌਰ ਤੇ ਮਦਦ ਕਰੋ। ਸਾਰਿਆਂ ਦੇ ਵਿੱਚ ਗੁਰੂ ਬੰਦਿਆਂ 'ਚ ਦੇਖੋ, ਜਿਹੜੇ ਗਰੀਬ ਬੰਦੇ ਉਹਨਾਂ ਦੇ ਗੁਰੂ ਨੂੰ ਦੇਖੋ। ਸ੍ਰੀ ਗੁਰੂ ਰਾਮਦਾਸ ਜੀ ਮਹਾਰਾਜ ਨੂੰ ਗਰੀਬਾਂ ਦੇ ਵਿੱਚ ਵੇਖੋ, ਉਹਨਾਂ ਨੂੰ ਲੀੜਾ ਕੱਪੜਾ ਲੈ ਕੇ ਦਿਓ। ਗਾਂਹ ਸਿਆਲ ਆਉਂਦਿਆਂ ਨੂੰ ਕੰਬਲਾਂ ਰਜਾਈਆਂ ਦੀ ਸੇਵਾ ਕਰੋ। ਜੇ ਸ੍ਰੀ ਗੁਰੂ ਰਾਮਦਾਸ ਜੀ ਮਹਾਰਾਜ ਨੂੰ ਖੁਸ਼ ਕਰਨਾ ਤੇ ਉੱਥੇ ਗੋਲਕਾਂ 'ਚ ਪੰਜ ਸੌ ਦਾ ਪੱਤਾ ਪਾਉਣ ਦਾ ਕੋਈ ਫਾਇਦਾ ਨਹੀਂ, ਤੁਹਾਡੇ ਡਾਂਗਾਂ ਹੀ ਮਾਰਨੀਆਂ ਉਹਨਾਂ ਨੇ। ਲੰਗਰ ਪ੍ਰਸ਼ਾਦੇ ਦੀ ਕਿਹੜੀ ਗੱਲ ਆ? ਗਰੀਬਾਂ ਨੂੰ ਤਾਂ ਕੋਈ ਲੰਗਰ ਉੱਥੇ ਖਾਣ ਨਹੀਂ ਦਿੰਦਾ। ਗਰੀਬਾਂ ਨੂੰ ਤਾਂ ਕਹਿੰਦੇ ਚੱਲ ਚੱਲ ਦੌੜ ਜਾ। ਇਹ ਮਹਾਰਾਜ ਨੇ ਲੰਗਰ ਗਰੀਬਾਂ ਵਾਸਤੇ ਬਣਾਇਆ ਸੀ। ਜਿਹੜੇ ਅਮੀਰ ਪੰਜ ਪੰਜ ਕਰੋੜ ਦੀਆਂ ਗੱਡੀਆਂ 'ਚ ਬਹਿ ਕੇ ਜਾਂਦੇ, ਲੰਗਰ ਉਹਨਾਂ ਵਾਸਤੇ ਨਹੀਂਗਾ, ਉਹਨਾਂ ਵਾਸਤੇ ਉਹਨਾਂ ਦੀ ਕਮਾਈ ਦੇ ਪੈਸੇ ਬਹੁਤ ਆ। ਤੇ ਗਰੀਬਾਂ ਨੂੰ ਇਹਨਾਂ ਨੇ ਸਪੈਸ਼ਲ ਹਰੇਕ ਗੁਰਦੁਆਰੇ ਦੇ ਵਿੱਚ ਦੋ ਦੋ ਪਹਿਰੇ ਆ, ਪਹਿਰੇਦਾਰ ਚੋਬਦਾਰ ਉਹਨਾਂ ਨੂੰ ਬਰਛੇ ਫੜਾ ਕੇ ਲਾਏ ਆ ਵੀ ਗਰੀਬ ਬੰਦਾ ਕੋਈ ਪਾਟੇ ਲੀੜੇ ਵਾਲਾ ਅੰਦਰ ਨਹੀਂ ਵੜਨਾ ਚਾਹੀਦਾ ਲੰਗਰ 'ਚ, ਉਹ ਰੋਟੀ ਖਾਣ ਨਹੀਂ ਹੋਣਾ ਚਾਹੀਦਾ, ਉਹਨਾਂ ਨੂੰ ਬਾਹਰੋਂ ਭਜਾ ਦਿੰਦੇ ਆ। ਇਹ ਗੁਰੂ ਨਾਨਕ ਪਾਤਸ਼ਾਹ ਨੇ ਗਰੀਬਾਂ ਵਾਸਤੇ ਲੰਗਰ ਲਾਇਆ ਸੀ, ਨਾ ਕਿ ਅਮੀਰਾਂ ਵਾਸਤੇ ਲੰਗਰ ਲਾਇਆ ਸੀ। ਇਹਨਾਂ ਨੇ ਲਾਹਨਤੀਆਂ ਨੇ ਬੇੜਾ ਗਰਕ ਕਰਕੇ ਰੱਖਤਾ ਪੰਥ ਦਾ। ਇਹਨਾਂ ਲਾਹਨਤੀਆਂ ਨੇ, ਤੁਸੀਂ ਸਾਡਾ ਸਾਥ ਨਹੀਂ ਦਿੰਦੇ, ਨਹੀਂ ਤੇ ਇਹਨਾਂ ਨੂੰ ਰੜਕਾਂ ਇਹਨਾਂ ਦੀ ਕੱਢੀਏ ਜਰਾ ਕੁ। ਇਹਨਾਂ ਲਾਹਨਤੀਆਂ ਨੇ ਬੇੜਾ ਗਰਕ ਕਰਕੇ ਰੱਖ ਦਿੱਤਾ ਪੰਥ ਦਾ। ਲਾਹਨਤੀਆਂ ਨੇ ਗਰੀਬਾਂ ਦੇ ਵਾਸਤੇ ਲੰਗਰ ਲਾਇਆ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਨੇ, ਨਾ ਕਿ ਅਮੀਰਾਂ ਵਾਸਤੇ ਲਾਇਆ ਵੀ ਅਮੀਰ ਆ ਕੇ ਛਕੋ ਤੇ ਆਪਣੀਆਂ ਦੋ ਪੰਜ ਪੰਜ ਕਰੋੜ ਦੀਆਂ ਗੱਡੀਆਂ ਦੇ ਵਿੱਚ ਬਹਿ ਕੇ ਆਓ ਤੇ ਛਕ ਕੇ ਤੇ ਐ ਫੇਰ ਕੇ ਮੁੱਛਾਂ ਦੇ ਹੱਥ ਤੇ ਢਿੱਡ ਤੇ ਫੇਰ ਕੇ ਹੱਥ ਜਾਓ। ਹੁਣ ਅਮੀਰ ਆਊਗਾ, ਉਹਨੇ ਹਜ਼ਾਰਾਂ ਲੱਖਾਂ ਦੀ ਸੇਵਾ ਕਰ ਜਾਣੀ ਉੱਥੇ ਗੋਲਕ ਨੂੰ, ਤੇ ਜੇ ਗਰੀਬ ਆਊਗਾ ਤੇ ਉਹਨੇ ਵਿਚਾਰੇ ਨੇ ਰੋਟੀ ਖਾ ਕੇ ਤੇ ਵਾਹਿਗੁਰੂ ਕਹਿ ਕੇ ਚੱਲ ਜਾਣਾ। ਇਹ ਗੁਰੂ ਮਹਾਰਾਜ ਦੇ ਵਾਸਤੇ ਜਿਹੜੇ ਅਮੀਰ ਆ, ਜਿਨ੍ਹਾਂ ਦਾ ਸਰਦਾ, ਜਿਨ੍ਹਾਂ ਕੋਲ ਪੈਸਾ ਨਾ, ਉਹ ਦਸਵੰਧ ਇੱਕ ਇੱਕ ਦੋ ਦੋ ਰੁਪਈਏ ਦਸ ਦਸ ਵੀਹ ਸੌ ਪੰਜਾਹ ਕੱਢ ਕੇ ਦਸਵੰਧ ਤੇ ਗਰੀਬਾਂ ਦੇ ਵਾਸਤੇ ਲੰਗਰ ਲਾਇਆ ਆ। ਕੱਲਾ ਰੋਟੀ ਦਾ ਲੰਗਰ ਨਹੀਂਗਾ, ਕੱਪੜਾ ਲੀੜਾ ਲੱਤਾ ਸਭ ਸਹੂਲਤਾਂ ਸ੍ਰੀ ਗੁਰੂ ਰਾਮਦਾਸ ਜੀ ਮਹਾਰਾਜ ਨੇ ਕਿਹਾ ਵੀ ਦੇਣੀਆਂ ਗਰੀਬਾਂ ਨੂੰ, ਕਿਉਂਕਿ ਗਰੀਬਾਂ ਦਾ ਕੌਣ ਆ? ਗਰੀਬਾਂ ਦਾ ਰੱਬ ਹੁੰਦਾ ਆ। ਤੇ ਜਿਹੜਾ ਬੰਦਾ ਰੱਬ ਦੀ ਚੇਅਰ ਦੇ ਉੱਤੇ ਬਹਿ ਕੇ ਮਹਾਰਾਜ ਦੀ ਸੇਵਾ ਜਿਹੜੀ ਦੱਸੀ ਹੋਈ ਉਹ ਬੰਦਾ ਕਰਦਾ ਆ, ਤੇ ਫੇਰ ਤਾਂ ਉਹਨੂੰ ਆਪਾਂ ਰੱਬ ਦਾ ਘਰ ਕਵਾਂਗੇ। ਤੇ ਜੇ ਉਹ ਜਗ੍ਹਾ ਦੇ ਉੱਤੇ ਬਹਿ ਕੇ ਬੰਦਾ ਆਪਣਾ ਘਰ ਮੰਨਣ ਡਿਆ, ਪੈਸੇ ਆਪਣੇ ਇਕੱਠੇ ਕਰਦਾ ਫਿਰਨ ਡਿਆ, ਫੇਰ ਤਾਂ ਨਹੀਂ ਰੱਬ ਦਾ ਘਰ ਕਵਾਂਗੇ ਵੀ ਰੱਬ ਦਾ ਘਰ ਨਹੀਂਗਾ। ਉਹ ਬੰਦਾ ਮੁੰਡਾ ਕਹਿੰਦਾ ਵੀ ਮੈਂ ਟੁੱਟਾ ਨਹੀਂਗਾ, ਅੰਦਰੋਂ ਮੈਂ ਜੁੜਿਆ ਹੀ ਆ ਮਹਾਰਾਜ ਨਾਲ, ਪਰ ਮੈਂ ਉੱਥੇ ਹੁਣ ਜਗ੍ਹਾ ਤੇ ਜਾਣਾ ਨਹੀਂ। ਤੇ ਜਿਹੜੇ ਵੇਖਣ ਵਾਲੇ ਉਹ ਆਂਦੇ ਅਸੀਂ ਵੀ ਨਹੀਂ ਆਉਣਾ ਇੱਥੇ। ਐਦਾਂ ਦੇ ਕੰਮ ਬਣ ਡਏ ਆ। ਬਹੁਤ ਮੰਦਭਾਗੀ ਘਟਨਾ ਹੋਈ ਆ, ਬਹੁਤ ਮਾੜੀ ਗੱਲ ਹੋਈ ਜਿਹੜਾ ਇੱਕ ਸੇਵਾ ਕਰਦੇ ਦੀ ਦਸਤਾਰ ਲਾਹ ਕੇ ਪੈਰਾਂ 'ਚ ਰੋਲੀ ਆ।
ਰੱਬ ਫਨਾਹ ਇਹੋ ਜਿਹੇ ਬੰਦਿਆਂ ਤੋਂ ਭਰਾਵੋ, ਰੱਬ ਫਨਾਹ, ਬਚੋ ਇਹੋ ਜਿਹੇ ਗੁੰਡਿਆਂ ਕੋ, ਗੁੰਡਾਗਰਦੀ ਕਰਨ ਵਾਲਿਆਂ ਕੋ, ਗੁੰਡਿਆਂ ਕੋ ਬਚੋ, ਗੁੰਡਿਆਂ ਕੋ, ਗੁੰਡਿਆਂ ਦਾ ਰਾਜ ਆ, ਗੁੰਡਿਆਂ ਦਾ ਰਾਜ। ਚੰਗਾ ਭਰਾਵੋ, ਉਹਨੂੰ ਨਹੀਂ ਮਿਲਣਾ ਇਨਸਾਫ ਇਨਸੂਫ ਤੇ ਨਾ ਕਿਸੇ ਨੇ ਕੁਛ ਕਹਿਣੀ ਗੱਲ। ਉਹਦੀ ਤੇ ਧੌਣ ਲਾਹ ਦੇਣੀ ਸੀ ਜੇ ਉਹਨੇ ਕਿਤੇ ਉਹ ਗਾੜੀਆਂ ਗਾੜੀਆਂ ਪੈ ਜਾਂਦਾ ਤੇ। ਇਸ ਕਰਕੇ ਭਰਾਵੋ, ਮੈਂ ਤੁਹਾਨੂੰ ਇਹੋ ਕਹਿਣਾ ਚਾਹੁੰਦਾ ਵੀ ਬਚੋ ਤੇ ਇਹੋ ਜਿਹੇ ਬੰਦਿਆਂ ਦਾ ਵਿਰੋਧ ਕਰੋ। ਤੇ ਸਿੰਘ ਸਾਹਿਬ ਭਾਈ ਜਥੇਦਾਰ ਕੁਲਦੀਪ ਸਿੰਘ ਗੜਗੱਜ ਹੋਣੀ, ਉਹਨਾਂ ਨੂੰ ਮੈਂ ਕਹਿਣਾ ਚਾਹੁੰਦਾ ਵੀ ਇਸ ਚੀਜ਼ ਤੇ ਥੋੜ੍ਹਾ ਜਿਹਾ ਬਿਆਨ ਜ਼ਰੂਰ ਦਿਓ। ਤੇ ਜਿਹੜੇ ਬੰਦੇ ਇੱਦਾਂ ਦੀਆਂ ਤੁਹਾਡੇ ਸੰਸਥਾ ਦੇ ਵਿੱਚ ਰਹਿ ਕੇ, ਐਸ ਜੀ ਪੀ ਸੀ ਵਿੱਚ ਰਹਿ ਕੇ ਗੁੰਡਾਗਰਦੀ ਕਰਨ ਡੇ, ਉਹਨਾਂ ਦੇ ਉੱਤੇ ਸਖਤ ਤੋਂ ਸਖਤ ਸਟੈਂਡ ਲਓ, ਉਹਨਾਂ ਨੂੰ ਬਾਹਰ ਕੱਢੋ ਤੇ ਬੰਦੇ ਨਵੇਂ ਭਰਤੀ ਕਰੋ ਜਿਨ੍ਹਾਂ ਦੇ ਵਿੱਚ ਨਿਮਰਤਾ ਆ, ਜਿਨ੍ਹਾਂ ਦੇ ਬਚਨਾਂ 'ਚ ਰੱਬ ਦੇ ਬਚਨ ਚੱਲਦੇ ਆ। ਤੇ ਜੇ ਸਾਚ ਕਹੋ ਸੁਣ ਲਓ ਸਭੇ, ਜਿਨ ਪ੍ਰੇਮ ਕਿਉ ਨਹੀਂ ਪਾਇਓ। ਇਹਨਾਂ ਨੇ ਰੱਬ ਕਿੱਥੇ ਪਾਉਣਾ ਤੇ ਗੁੰਡਾਗਰਦੀ ਕਰਨ ਡਏ ਆ। ਠੀਕ ਆ ਜੀ, ਮਿਲਦੇ ਆ ਫਿਰ, ਹਾਜ਼ਰ ਹੁੰਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।